ਅਸਲ 'ਚ ਜਿਹੜੇ ਸਮੇਂ 'ਚ ਅਸੀਂ ਜਿਉਂ ਰਹੇ ਹਾਂ, ਇਹ ਬਹੁਤ ਰੌਲੇ ਦਾ ਸਮਾਂ ਹੈ, ਸ਼ੋਰ ਦਾ ਸਮਾਂ ਹੈ। ਆਵਾਜ਼ਾਂ ਇੰਨੀਆਂ ਨੇ ਸਾਡੇ ਕੋਲ ਆਸੇ-ਪਾਸੇ ਕਿ ਆਪਣੇ ਆਪ ਨੂੰ ਸੁਣਨ ਦਾ ਸਾਡੇ ਕੋਲ ਸਮਾਂ ਨਹੀਂ ਹੈ। ਤੇ ਇਸ ਰੌਲੇ ਦੇ ਵਿੱਚ ਅਸੀਂ ਲੀਡਰਾਂ ਦੇ ਖਿਲਾਫ ਬਹੁਤ ਬੋਲਦੇ ਹਾਂ। ਮਸਲਨ ਸਾਡੇ ਕੋਲ ਇੱਕ ਤਾਂ ਸੈਂਟਰ ਦੇ ਵਿੱਚ ਲੀਡਰ ਹੈ ਇਸ ਵੇਲੇ, ਬਹੁਤ ਵੱਡਾ ਆਈਕਨ ਹੈ ਸਾਡੇ ਕੋਲ, ਵੀ ਮੋਦੀ ਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਈਏ ਅਸੀਂ, ਉਹ ਬੜਾ ਸੌਖਾ ਕੰਮ ਹੈ ਤੇ ਅਸੀਂ ਉਹ ਕਰਦੇ ਹਾਂ। ਫਿਰ ਅਸੀਂ ਸੈਂਟਰ ਤੋਂ ਹੁੰਦੇ ਹੁੰਦੇ ਸਟੇਟ ਤੇ ਆ ਜਾਂਦੇ ਹਾਂ ਤੇ ਫਿਰ ਅਸੀਂ ਆਖਦੇ ਹਾਂ ਵੀ ਸਾਡੀ ਰਾਜਨੀਤੀ 'ਚ ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੇ ਬੜਾ ਕੁਝ ਮਾੜਾ ਕੀਤਾ। ਤੁਸੀਂ ਲੀਡਰਾਂ ਨੂੰ ਗਾਲਾਂ ਕੱਢ ਲਓ, ਉਹ ਵੀ ਬੜਾ ਸੌਖਾ ਕੰਮ ਹੈ, ਉਹਦੇ 'ਚ ਕਿਸੇ ਨੂੰ ਕੋਈ ਸਮੱਸਿਆ ਨਹੀਂ ਹੁੰਦੀ। ਅਸੀਂ ਸਾਰੇ ਖਿੜੇ ਮੱਥੇ ਇਸ ਗੱਲ ਨੂੰ ਸਵੀਕਾਰ ਕਰਦੇ ਹਾਂ ਕਿ ਪੰਜਾਬ ਅੱਜ ਜਿਹੋ ਜਿਹਾ ਵੀ ਹੈ, ਪਹਿਲਾਂ ਸੈਂਟਰ ਨੇ ਧੱਕਾ ਕੀਤਾ, ਫਿਰ ਸਾਡੀ ਸਟੇਟ ਨੇ ਕੁਛ ਨਹੀਂ ਕੀਤਾ, ਸਟੇਟ ਸਰਕਾਰਾਂ ਕਿਵੇਂ ਫੇਲ ਹੁੰਦੀਆਂ ਰਹੀਆਂ। ਜਿਹੜਾ ਔਖਾ ਕੰਮ ਮੈਨੂੰ ਲੱਗਦਾ ਹੈ, ਉਹ ਹੁੰਦਾ ਸਵੈ ਚਿੰਤਨ ਕਰਨਾ। ਮੈਂ ਥੋੜ੍ਹੀ ਜਿਹੀ ਸੌਖੀ ਭਾਸ਼ਾ 'ਚ ਇਸ ਗੱਲ ਨੂੰ ਕਰਨ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਮੈਨੂੰ ਆਦਤ ਹੈ ਕਾਲਜਾਂ ਯੂਨੀਵਰਸਿਟੀਆਂ 'ਚ ਬੋਲਦੇ ਹਾਂ ਤਾਂ ਕਈ ਵਾਰ ਤੁਹਾਡੀ ਭਾਸ਼ਾ 'ਚ ਇੱਕ ਖਾਸ ਕਿਸਮ ਦੀ ਔਖਿਆਈ ਆ ਜਾਂਦੀ ਹੈ ਕਿ ਜਿਹੜੀ ਸਟੇਟ ਹੈ, ਉਹ ਕੱਲੀ ਸੈਂਟਰ ਦੀ ਸਟੇਟ ਜਾਂ ਪੰਜਾਬ ਦੀ ਸਟੇਟ, ਫਿਰ ਆ ਕੇ ਤੁਹਾਡੇ ਜ਼ਿਲ੍ਹਿਆਂ ਦੀ ਸਟੇਟ, ਉੱਥੇ ਇਹ ਸਟੇਟ ਦਾ ਕੰਮ ਖਤਮ ਨਹੀਂ ਹੋ ਜਾਂਦਾ। ਹਰ ਘਰ ਦੇ ਵਿੱਚ ਵੀ ਇੱਕ ਸਟੇਟ ਹੁੰਦੀ ਹੈ, ਹਰ ਘਰ 'ਚ ਵੀ ਇੱਕ ਪ੍ਰਧਾਨ ਮੰਤਰੀ ਹੈ, ਸਾਡੇ ਸਾਰੇ ਘਰਾਂ 'ਚ ਇੱਕ ਇੱਕ ਮੋਦੀ ਹੈ। ਉਹਦੇ ਖਿਲਾਫ ਨਹੀਂ ਅਸੀਂ ਬੋਲਣਾ ਚਾਹੁੰਦੇ। ਉਹ ਕੌਣ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੁਹਾਡੇ ਹਰ ਇੱਕ ਘਰ 'ਚ ਇੱਕ ਮੋਦੀ ਹੈ ਜਿਹੜਾ ਤੁਹਾਡੇ ਲਈ ਫੈਸਲੇ ਲੈਂਦਾ ਹੈ। ਉਹਦੇ ਖਿਲਾਫ ਬੋਲਣਾ ਬੜਾ ਔਖਾ, ਕਿਉਂਕਿ ਸਾਡੇ ਤਾਂ ਫਿਰ ਘਰ ਟੁੱਟ ਜਾਣਗੇ। ਘਰਾਂ ਵਾਲੇ ਮੋਦੀਆਂ ਦੇ ਖਿਲਾਫ ਬੋਲਾਂਗੇ, ਜਿਹੜੇ ਸਾਡੇ ਲਈ ਕਾਨੂੰਨ ਬਣਾਉਂਦੇ ਨੇ, ਸਾਡੇ ਤੇ ਆਪਣੇ ਬਣਾਏ ਕਾਨੂੰਨ ਲਾਗੂ ਕਰਦੇ ਨੇ, ਜਿਹਦੇ 'ਚ ਸਾਡੀ ਸਹਿਮਤੀ ਸ਼ਾਮਿਲ ਨਹੀਂ ਹੁੰਦੀ, ਫਿਰ ਉਸ ਮੋਦੀ ਦੇ ਖਿਲਾਫ ਬੋਲਾਂਗੇ ਤਾਂ ਭਾਈ ਸਮੱਸਿਆ ਖੜ੍ਹੀ ਹੋ ਜਾਣੀ ਆ। ਬਹੁਤ ਸਾਰੀਆਂ ਔਰਤਾਂ ਬੈਠੀਆਂ ਨੇ ਇੱਥੇ। Meghraj Ralla ਜੀ ਨੇ ਗੱਲ ਕੀਤੀ ਵੀ ਮੈਂ ਜਿੰਨੀ ਗੱਲ ਕਰਨੀ ਆ, ਬੀਬੀਆਂ ਨਾਲ ਕਰਨੀ ਆ। ਇਹਨਾਂ ਨੇ, ਮੈਂ ਕਿਹਾ ਨਾ ਕਿ ਮੇਰਾ ਕੰਮ ਬੜਾ ਸੌਖਾ ਕਰਤਾ ਕਿ ਵਹਿਮਾਂ ਭਰਮਾਂ ਦਾ ਸ਼ਿਕਾਰ ਇਹੀ ਹੁੰਦੀਆਂ ਨੇ, ਪਰ ਮਸਲਾ ਇਹ ਆ ਕਿ ਇਹ ਕਿਉਂ ਹੁੰਦੀਆਂ ਨੇ। ਜਿਹੜਾ ਇੱਕ ਸੋਸ਼ੀਓਲੋਜਿਸਟ ਹੈ, ਜਿਹੜਾ ਇੱਕ ਸਮਾਜ ਸ਼ਾਸਤਰੀ ਹੈ, ਉਹਦਾ ਕੰਮ ਇਹ ਜਾਣਨਾ ਹੈ ਕਿ ਔਰਤਾਂ ਭਾਈ ਇਸ ਰਸਤੇ ਤੇ ਫਿਰ ਤੁਰਦੀਆਂ ਕਿਉਂ ਨੇ, ਕਿਉਂਕਿ ਕੋਈ ਹੋਰ ਰਸਤਾ ਅਸੀਂ ਛੱਡਿਆ ਨਹੀਂ।
ਕੋਈ ਹੋਰ ਰਸਤਾ ਉਹਨਾਂ ਨੂੰ ਅਸੀਂ ਦਿੱਤਾ ਨਹੀਂ। ਮੈਂ ਨੌਕਰੀ ਕਰਦੀ ਹਾਂ, ਤੁਹਾਡੇ 'ਚ ਹੋ ਸਕਦਾ ਕਿ ਬਹੁਤ ਸਾਰੀਆਂ ਔਰਤਾਂ ਨੌਕਰੀ ਨਾ ਕਰਦੀਆਂ ਹੋਣ, ਤੇ ਮੈਂ ਬਹੁਤ ਸਾਰੀਆਂ ਨੌਕਰੀ ਪੇਸ਼ਾ ਔਰਤਾਂ ਨੂੰ ਜਾਣਦੀ ਹਾਂ ਜਿਹੜੀਆਂ ਸਵੇਰੇ ਘਰ 'ਚ ਸਭ ਤੋਂ ਪਹਿਲਾਂ ਉੱਠਦੀਆਂ ਨੇ, ਅਲਾਰਮ ਦੇ ਵੱਜਣ ਤੋਂ ਵੀ ਪਹਿਲਾਂ ਉੱਠ ਜਾਂਦੀਆਂ ਨੇ, ਰੋਟੀਆਂ ਬਣਾਉਂਦੀਆਂ ਨੇ ਬੱਚਿਆਂ ਦੀਆਂ, ਪਤੀਆਂ ਦੀਆਂ, ਆਪਦੀਆਂ, ਸਭ ਦੇ ਟਿਫਨ ਪੈਕ ਕਰਦੀਆਂ ਨੇ। ਪਤੀ ਦੇਵ ਜੀ ਆਰਾਮ ਨਾਲ ਉੱਠਦੇ ਨੇ, ਕੋਈ ਸੈਰ ਨੂੰ ਲੰਘ ਜਾਂਦਾ ਹੈ, ਕੋਈ ਅਖਬਾਰ ਲੈ ਕੇ ਬਹਿ ਜਾਂਦਾ ਹੈ, ਚਾਹ ਦਾ ਕੱਪ ਬਣਿਆ ਹੋਇਆ ਹਾਜ਼ਰ ਹੋ ਜਾਂਦਾ ਹੈ। ਦੋਨੇ ਇਕੱਠੇ ਕੰਮ ਤੇ ਚਲੇ ਜਾਂਦੇ ਨੇ। ਜਦੋਂ ਦੋਨੇ ਇਕੱਠੇ ਕੰਮ ਤੇ ਚਲੇ ਜਾਂਦੇ ਨੇ, ਉੱਥੇ ਜਾ ਕੇ ਫੇਰ ਦੋਨਾਂ ਦਾ ਕੰਮ ਹੈ ਤੇ ਪਤਨੀ ਨੇ ਅੱਧੀ ਸ਼ਿਫਟ ਘਰ 'ਚ ਲਾ ਲਈ ਹੈ ਉਸ ਤੋਂ ਪਹਿਲਾਂ, ਉੱਥੇ ਉਹਨੇ ਪੂਰੀ ਸ਼ਿਫਟ ਫੇਰ ਲਾਉਣੀ ਹੈ। ਉਹ ਕੋਈ ਸਕੂਲ 'ਚ ਪੜ੍ਹਾਉਂਦੀ ਹੈ, ਕਾਲਜ 'ਚ ਪੜ੍ਹਾਉਂਦੀ ਹੈ, ਕਿਸੇ ਦਫ਼ਤਰ 'ਚ ਕੰਮ ਕਰਦੀ ਹੈ। ਉਸ ਤੋਂ ਬਾਅਦ ਘਰੇ ਆਉਂਦੀ ਹੈ ਤੇ ਪਰਸ ਰੱਖ ਕੇ ਫੇਰ ਉਹ ਕਦੇ ਰਸੋਈ ਨੂੰ ਹੁੰਦੀ ਹੈ, ਕਦੇ ਕੱਪੜਿਆਂ ਨੂੰ ਹੁੰਦੀ ਹੈ ਜਿਹੜੇ ਧੋਤੇ ਪਾਏ ਆ, ਕਦੇ ਬੱਚੇ ਸਕੂਲੋਂ ਆਏ ਆ ਉਹਨਾਂ ਨੂੰ ਹੋਮਵਰਕ ਕਰਾਉਣਾ, ਉਹਨਾਂ ਦੇ ਕੱਪੜੇ ਬਦਲਣੇ ਆ, ਕੱਪੜੇ ਸੰਭਾਲਣੇ ਆ, ਅਗਲੇ ਦਿਨ ਦੀ ਤਿਆਰੀ, ਫਿਰ ਸ਼ਾਮ ਦੇ ਖਾਣੇ ਦੀ ਤਿਆਰੀ। ਤੇ ਉਸ ਤੋਂ ਬਾਅਦ ਉਹ ਸਾਰੇ ਦਿਨ 'ਚ ਉਹਨੂੰ ਕੋਈ ਵੇਹਲ ਨਹੀਂ ਹੈ ਕਿ ਕਿਤੇ ਬੈਠ ਕੇ ਕੋਈ ਕਿਤਾਬ ਪੜ੍ਹ ਲੇ, ਕੋਈ ਅਖਬਾਰ ਪੜ੍ਹ ਲੇ। ਮੇਰੇ ਘਰੇ ਕਈ ਅਖਬਾਰਾਂ ਆਉਂਦੀਆਂ ਨੇ, ਪਰ ਮੇਰੇ ਕੋਲ ਸਵੇਰੇ ਕਦੇ ਟਾਈਮ ਨਹੀਂ ਹੁੰਦਾ ਕਿ ਮੈਂ ਅਖਬਾਰ ਪੜ੍ਹ ਲਾਂ। ਮੈਂ ਪੜ੍ਹ ਲੈਂਦੀ ਹਾਂ, ਮੈਂ ਆਪਣੇ ਲਈ ਟਾਈਮ ਕੱਢ ਲੈਂਦੀ ਹਾਂ, ਮੈਂ ਇਹਦੀਆਂ ਆਪਣੀ ਕਿਸਮ ਦੀਆਂ ਕੋਸ਼ਿਸ਼ਾਂ ਕਰਦੀ ਹਾਂ। ਪਰ ਔਰਤਾਂ ਨੂੰ ਤੁਸੀਂ ਸੁਚੇਤ ਹੋਣ ਲਈ, ਸਿਆਣੀਆਂ ਹੋਣ ਲਈ ਰਾਹ ਕਿਹੜਾ ਛੱਡਿਆ? ਤੇ ਫਰਸਟ੍ਰੇਸ਼ਨ ਇੰਨੀ ਹੈ ਵੀ ਉਹ ਸਵੇਰ ਤੋਂ ਲੱਗਦੀਆਂ ਨੇ, ਬੰਦਿਆਂ ਤੋਂ ਪਹਿਲਾਂ ਉੱਠਦੀਆਂ ਨੇ ਤੇ ਬੰਦਿਆਂ ਤੋਂ ਬਾਅਦ ਚ ਆ ਕੇ ਬੈੱਡ ਤੇ ਸੌਂਦੀਆਂ ਨੇ। ਸਾਰੇ ਭਾਂਡੇ ਮਾਂਜ ਕੇ ਰਸੋਈ ਦਾ, ਕਹਿੰਦੇ ਵੀ ਜੂਠੇ ਭਾਂਡੇ ਸਰਾਪ ਦਿੰਦੇ ਨੇ, ਇਹ ਵੀ ਅਸੀਂ ਛੱਡ ਕੇ ਨਹੀਂ ਪੈਣੇ, ਜਿੰਨੀਆਂ ਮਰਜ਼ੀ ਥੱਕੀਆਂ ਹੋਣ। ਤੇ ਜਦੋਂ ਉਹ ਰਾਤ ਨੂੰ ਆ ਕੇ ਬੈੱਡ ਤੇ ਪੈਂਦੀਆਂ ਨੇ ਤੇ ਫਿਰ ਘਰ 'ਚ ਕੋਈ ਜਦੋਂ ਮਸਲਾ ਹੁੰਦਾ ਤਾਂ ਬੰਦੇ ਕਹਿੰਦੇ ਪਤਾ ਕੀ ਹੈ, ਤੁਹਾਨੂੰ ਬੜਾ ਪਤਾ ਘਰੇ ਬੈਠੀਆਂ ਨੂੰ, ਵਿਹਲੀਆਂ ਨੂੰ, ਤੁਸੀਂ ਕਰਦੀਆਂ ਕੀ ਹੋ ਸਾਰਾ ਦਿਨ? ਇਹ ਵਿਹਲੀਆਂ ਨੇ, ਇਹਨਾਂ ਕੋਲ ਆਪਣੀ ਜ਼ਿੰਦਗੀ ਦਾ ਕੋਈ ਫੈਸਲਾ ਆਪ ਕਰਨ ਦਾ ਅਧਿਕਾਰ ਨਹੀਂ। ਇੱਕ ਸੂਟ ਖਰੀਦ ਸਕਦੀਆਂ ਨੇ ਬਸ, ਕੋਈ 500 ਦਾ ਆਪਣੀ ਮਰਜ਼ੀ ਨਾਲ ਖਰੀਦ ਸਕਦੀ ਹੈ, ਕੋਈ 2000 ਦਾ ਖਰੀਦ ਸਕਦੀ ਹੈ। ਤੁਹਾਡੀ ਕਮਾਈ 'ਚ ਬਰਾਬਰ ਦੀਆਂ ਹਿੱਸੇਦਾਰ ਨੇ, ਚਾਹੇ ਇਹ ਕਮਾਉਂਦੀਆਂ ਨਹੀਂ, ਕਿਉਂਕਿ ਤੁਹਾਨੂੰ ਕਮਾਉਣ ਜੋਗੇ ਇਹੀ ਕਰਦੀਆਂ ਨੇ। ਕਿਉਂਕਿ ਇੱਕ ਬੰਦਾ ਜੇ ਕਿਸੇ ਹੋਟਲ 'ਚ ਜਾ ਕੇ ਸ਼ੈਫ ਦਾ ਕੰਮ ਕਰਦਾ ਹੈ, ਭਾਂਡੇ ਮਾਂਜਦਾ ਹੈ ਜਾਂ ਕੋਈ ਡਿਸ਼ਿਜ਼ ਬਣਾਉਂਦਾ ਹੈ, ਖਾਣੇ ਬਣਾਉਂਦਾ, ਤਾਂ ਉਹਦੀ ਕਮਾਈ ਨੂੰ ਤਾਂ ਅਸੀਂ ਗਿਣਦੇ ਹਾਂ, ਪਰ ਜਿਹੜੀਆਂ ਔਰਤਾਂ ਆਪਣੇ ਘਰ ਲਈ ਕੰਮ ਕਰਦੀਆਂ ਨੇ ਉਹ ਤਾਂ ਅਸੀਂ ਕਹਿੰਦੇ ਹਾਂ ਵਿਹਲੀਆਂ ਰਹਿੰਦੀਆਂ ਨੇ, ਕਿਉਂਕਿ ਇਹ ਕੋਈ ਇਕਨੋਮਿਕ ਐਕਟੀਵਿਟੀ ਨਹੀਂ ਹੈ।
ਸੋ ਇਹ ਕੰਮ ਕਰਦੀਆਂ ਨੇ ਤੇ ਜਿੰਨੀ ਤੁਹਾਨੂੰ ਤਨਖਾਹ ਮਿਲਦੀ ਹੈ ਜਾਂ ਜਿੰਨਾ ਤੁਹਾਡੀ ਕਮਾਈ ਹੈ, ਉਹਦੇ 'ਚ ਇਹ ਬਰਾਬਰ ਦੀਆਂ ਹਿੱਸੇਦਾਰ ਨੇ, ਕਿਉਂਕਿ ਤੁਹਾਨੂੰ ਸਵੇਰੇ ਨਵ੍ਹਾ ਧਵਾ ਕੇ ਤੁਹਾਡੇ ਪ੍ਰੈਸ ਕੀਤੇ ਕੱਪੜੇ, ਨੀਲ ਲੱਗੇ ਹੋਏ ਕੁੜਤੇ ਪਜਾਮੇ, ਸਾਨੂੰ ਬੜਾ ਸ਼ੌਂਕ ਹੈ ਚਿੱਟੇ ਕੁੜਤੇ ਪਜਾਮੇ ਪਾਉਣ ਦਾ ਪੰਜਾਬੀਆਂ ਨੂੰ, ਤੇ ਚਿੱਟੇ ਕੁੜਤੇ ਪਜਾਮੇ ਨੂੰ ਚਿੱਟਾ ਰੱਖਣ ਵਾਸਤੇ ਜਿੰਨੀ ਮਿਹਨਤ ਕਰਨੀ ਪੈਂਦੀ ਹੈ, ਇਹ ਮੈਨੂੰ ਲੱਗਦਾ ਕਿ ਔਰਤਾਂ ਹੀ ਜਾਣਦੀਆਂ ਨੇ। ਤੇ ਫਿਰ ਉਹਦੀ ਜਿਵੇਂ ਤੁਹਾਨੂੰ ਉਹ ਖਾਣਾ ਬਣਾ ਕੇ ਬੱਚਿਆਂ ਨੂੰ ਸਕੂਲ ਭੇਜਦੀਆਂ ਨੇ। ਇੱਕ ਵਾਰ ਇੱਕ ਬੜੀ ਵੱਡੀ ਲੇਖਿਕਾ ਸੀ, ਉਹਨੂੰ ਕਿਸੇ ਨੇ ਸਵਾਲ ਕੀਤਾ ਕਿ ਤੁਸੀਂ ਇੰਨਾ ਵਧੀਆ ਲਿਖਦੇ ਹੋ, ਇੰਨਾ ਵਧੀਆ ਬੋਲਦੇ ਹੋ, ਪਰ ਤੁਹਾਨੂੰ ਕਾਨਫਰੰਸਾਂ 'ਚ, ਸੈਮੀਨਾਰਾਂ 'ਚ ਕਦੇ ਬੋਲਦੇ ਨਹੀਂ ਸੁਣਿਆ, ਇਹਦਾ ਕੀ ਕਾਰਨ ਹੈ? ਤੁਸੀਂ ਆਉਂਦੇ ਕਿਉਂ ਨਹੀਂ ਪ੍ਰੋਗਰਾਮਾਂ 'ਚ? ਤਾਂ ਉਹਨੇ ਜਵਾਬ ਦਿੱਤਾ ਕਿ ਮੇਰੀ ਕੋਈ ਪਤਨੀ ਨਹੀਂ ਹੈ, I don't have a wife ਕਿ ਮੈਂ ਆ ਸਕਾਂ, ਕਿਉਂਕਿ ਇਹ ਜਿਹੜੇ ਬੰਦੇ ਆਉਂਦੇ ਨੇ ਭਾਈ, ਇਹਨਾਂ ਦੀਆਂ ਪਤਨੀਆਂ ਨੇ, ਸਵੇਰੇ ਇਹਨਾਂ ਨੇ ਇਹਨਾਂ ਨੂੰ ਬ੍ਰੇਕਫਾਸਟ ਬਣਾ ਕੇ ਦਿੱਤਾ, ਇਹਨਾਂ ਦੇ ਪ੍ਰੈਸ ਕੀਤੇ ਕੱਪੜੇ ਮਿਲ ਗਏ ਨੇ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਵੀ ਉਹਨਾਂ ਨੇ ਸਾਂਭ ਲੈਣਾ, ਉਹਨਾਂ ਨੇ ਨਵ੍ਹਾ ਧਵਾ ਦੇਣਾ ਹੈ। ਤੇ ਸਾਡੀਆਂ ਤਾਂ ਪਤਨੀਆਂ ਹੈ ਨਹੀਂ। ਮੈਂ ਅਕਸਰ ਆਪਣੇ ਘਰ ਵਾਲੇ ਨੂੰ ਕਹਿਨੀ ਆ ਵੀ ਮੈਨੂੰ ਤਾਂ ਆਪ ਇੱਕ ਪਤਨੀ ਚਾਹੀਦੀ ਹੈ, ਹਨਾ? ਸਾਡੇ ਕੋਲ ਕੋਈ ਪਤਨੀ ਨਹੀਂ ਹੈ। ਜੇ ਸਾਡੇ ਕੋਲ ਪਤਨੀ ਹੋਵੇ ਤਾਂ ਅਸੀਂ ਨਹੀਂ ਜਾਵਾਂਗੀਆਂ ਬਾਬਿਆਂ ਕੋਲ। ਜੇ ਸਾਡੇ ਕੋਲ ਸਾਡੇ ਕੰਮ 'ਚ ਕੋਈ ਸਾਡਾ ਸਾਂਝੀਦਾਰ ਬਣੂਗਾ, ਕੋਈ ਸਾਡਾ ਸਾਥੀ ਬਣੂਗਾ, ਜੇ ਸਾਨੂੰ ਵੀ ਆਪਣੇ ਜੀਵਨ ਦੇ ਫੈਸਲੇ ਲੈਣ ਦਾ ਅਧਿਕਾਰ ਹੋਊਗਾ, ਅਸੀਂ ਕਿੱਥੇ ਜਾਣਾ, ਕਦੋਂ ਜਾਣਾ। ਅਸੀਂ ਪੇਕਿਆਂ ਤੇ ਵੀ ਆਪਣੀ ਮਰਜ਼ੀ ਨਾਲ ਨਹੀਂ ਜਾ ਸਕਦੀਆਂ, ਪਹਿਲਾਂ ਚਾਰ ਐਪਲੀਕੇਸ਼ਨਾਂ ਲਿਖਣੀਆਂ ਪੈਂਦੀਆਂ ਨੇ। ਪਹਿਲਾਂ ਇੱਥੋਂ ਪੁੱਛੋ, ਫਿਰ ਉੱਥੋਂ ਪੁੱਛੋ ਤੇ ਫਿਰ ਉੱਥੋਂ ਪੁੱਛੋ। ਪੇਕਿਆਂ ਨਾਲ ਵਰਤਣਾ ਕਿਵੇਂ ਹੈ, ਕਿਹਨੂੰ ਕਿੰਨਾ ਸ਼ਗਨ ਸਲਾਮੀ ਦੇਣਾ ਹੈ। ਕਿਸੇ ਵਿਆਹ ਦੇ ਕਾਰਡ ਤੇ, ਅੱਜ ਕੱਲ੍ਹ ਕਾਰਡ ਛਪਦੇ ਨੇ, ਮੈਂ ਪਿੱਛੇ ਜਿਹੇ ਇਹਦੇ ਬਾਰੇ ਇੱਕ ਪੋਸਟ ਵੀ ਲਿਖੀ ਸੀ ਕਿ ਤੁਹਾਨੂੰ ਜ਼ਿੰਦਗੀ 'ਚ ਜਿਵੇਂ ਜਿਵੇਂ ਅਨੁਭਵ ਹੁੰਦੇ ਨੇ, ਉਹਦੇ ਤੇ ਅਕਸਰ ਫਲਾਨੀ ਫੈਮਿਲੀ, ਤੁਹਾਡੇ ਸਹੁਰਿਆਂ ਦਾ ਗੋਤ ਤੇ ਤੁਹਾਡੇ ਪਤੀ ਦਾ ਨਾਮ ਲਿਖਿਆ ਹੁੰਦਾ। ਅੱਛਾ, ਹੁਣ ਤੁਹਾਡੇ ਪੇਕੇ ਘਰ ਦੀ ਕਿਸੇ ਰਿਸ਼ਤੇਦਾਰੀ 'ਚ ਵਿਆਹ ਜਾਣਾ ਹੈ, ਉਹਨਾਂ ਨੂੰ ਨਹੀਂ ਪਤਾ ਭਾਈ ਤੁਹਾਡਾ ਸਰਨੇਮ ਕੀ ਹੈ ਤੁਹਾਡੇ ਸਹੁਰਿਆਂ ਦਾ, ਉਹਦਾ ਨਾਮ ਨਹੀਂ ਜਾਣਦੇ, ਉਹ ਤਾਂ ਆਪਦੀ ਧੀ ਦਾ ਹੀ ਨਾਮ ਜਾਣਦੇ ਨੇ। ਉਹ ਸਾਡੇ ਕਿਸੇ ਕਾਰਡ ਤੇ ਪ੍ਰਿੰਟ ਨਹੀਂ ਹੁੰਦਾ, ਜਿਹੜੇ ਪ੍ਰਿੰਟਡ ਕਾਰਡ ਹੁੰਦੇ ਨੇ। ਯਾਨੀ ਕਲਚਰਲ ਲੈਵਲ ਤੇ, ਸੱਭਿਆਚਾਰਕ ਲੈਵਲ ਤੇ ਔਰਤ ਕੋਲ ਇਸ ਪੰਜਾਬ ਦੀ ਜ਼ਮੀਨ ਤੇ ਕੁਛ ਨਹੀਂ ਹੈ। ਬਾਬੇ ਨਾਨਕ ਨੇ ਬਹੁਤ ਕੋਸ਼ਿਸ਼ ਕੀਤੀ, ਉਹਦੇ ਚੋਂ ਵੀ ਸਾਨੂੰ ਇੱਕੋ ਹੀ ਲਾਈਨ ਯਾਦ ਰਹਿ ਗਈ ਕਿ ਉਸ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੱਲ ਇੰਨੀ ਨਹੀਂ ਹੈ, ਪੂਰਾ ਸ਼ਬਦ ਪੜ੍ਹੋ। ਬਾਬਾ ਕਹਿ ਕੀ ਰਿਹਾ ਹੈ? ਭੰਡ ਜੰਮੀਏ, ਭੰਡ ਨਿੰਮੀਏ, ਭੰਡ ਚੱਲੇ ਰਾਹ, ਕਿ ਇਹਦੇ ਤੋਂ ਬਿਨਾਂ ਜ਼ਿੰਦਗੀ ਚੱਲਦੀ ਨਹੀਂ ਹੈ। ਜੀਵਨ ਦਾ ਸੈਂਟਰ ਹੈ ਵਿਮਨ। ਉਹ ਤਾਂ ਅਸੀਂ ਛੱਡਤਾ, ਬਾਕੀ ਸ਼ਬਦ ਸਾਡੇ ਕੰਮ ਦਾ ਨਹੀਂ ਹੈ, ਉਹਦੇ ਨਾਲ ਸਾਡੇ ਲਈ ਮਸਲੇ ਖੜ੍ਹੇ ਹੋ ਜਾਣਗੇ। ਸਾਡੇ ਤਾਂ ਇੰਨਾ ਹੀ ਕੰਮ ਦਾ ਹੈ ਵੀ ਬਸ ਅਸੀਂ ਪੁੱਤ ਜਮਾਉਣੇ ਨੇ।
ਹੋਰ ਬਾਕੀ ਸਾਰਾ ਸ਼ਬਦ ਤਾਂ ਅਸੀਂ ਖਾ ਹੀ ਗਏ, ਉਹਦੇ ਬਾਰੇ ਅਸੀਂ ਸੋਚਿਆ ਹੀ ਨਹੀਂ ਕਦੇ ਕਿ ਬਾਬਾ ਜੀ ਕਹਿ ਕੀ ਰਹੇ ਨੇ। ਸੋ ਇਸ ਕਰਕੇ ਔਰਤਾਂ ਫਰਸਟ੍ਰੇਟ ਹੀ ਇੰਨੀਆਂ ਨੇ ਕਿ ਉਹਨਾਂ ਕੋਲ ਫਿਰ ਬਾਬੇ ਬਚੇ ਨੇ, ਚੇਤਨ ਹੋਣ ਦਾ ਅਸੀਂ ਸਮਾਂ ਨਹੀਂ ਦਿੱਤਾ, ਅਸੀਂ ਵਿਹਲ ਨਹੀਂ ਦਿੱਤੀ। ਫਿਰ ਉਹ ਫਰਸਟ੍ਰੇਟ ਹੋ ਕੇ ਕਦੇ ਬਾਬਿਆਂ ਕੋਲ ਜਾਂਦੀਆਂ ਨੇ ਤੇ ਕਦੇ ਬਾਜ਼ਾਰ ਕੋਲ ਚਲੀਆਂ ਜਾਂਦੀਆਂ ਨੇ ਕਿ ਚਲੋ ਨਵਾਂ ਸੂਟ ਹੀ ਸਵਾ ਲਈਏ, ਸ਼ਾਇਦ ਇਸ ਤਰੀਕੇ ਨਾਲ ਹੀ ਖੁਸ਼ੀ ਮਿਲ ਜੇ। ਇਹਨਾਂ ਦੇ ਸੀਨਿਆਂ ਤੇ ਇੰਨੇ ਡੈਂਟ ਪਾਏ ਨੇ ਅਸੀਂ ਕਿ ਪਾਊਡਰ ਕਰੀਮਾਂ ਥੱਪ ਥੱਪ ਕੇ ਵੀ ਇਹਨਾਂ ਦੇ ਉਹ ਸੀਨਿਆਂ ਤੇ ਪਏ ਹੋਏ ਡੈਂਟ ਭਰਦੇ ਨਹੀਂ ਹੈਗੇ। ਜਿੰਨੀ ਜਲਾਲਤ ਇੱਕ ਔਰਤ ਹੰਢਾਉਂਦੀ ਹੈ ਆਪਣੇ ਘਰ 'ਚ ਇਹਨਾਂ ਮੋਦੀਆਂ ਕਰਕੇ, ਉਹ ਸਟੇਟ ਘਰ ਇਸ ਸਟੇਟ ਦੀ ਸਭ ਤੋਂ ਛੋਟੀ ਇਕਾਈ ਹੈ, ਪਰ ਅਸੀਂ ਉਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਇਹ ਸਾਰਾ ਜਿਹੜਾ ਪ੍ਰਵਚਨ ਹੈ ਨਾ ਵੀ ਸੱਤਾ ਸਿਰਫ ਕੇਂਦਰ ਕੋਲ ਹੁੰਦੀ ਹੈ, ਇਹ ਪੈਟਰੀਆਰਕੀ ਦਾ ਪ੍ਰਵਚਨ ਹੈ। ਜਦੋਂ ਤੁਸੀਂ ਇੱਕ ਔਰਤ ਦੇ ਹਵਾਲੇ ਨਾਲ ਸੰਸਾਰ ਨੂੰ ਦੇਖਣਾ ਸ਼ੁਰੂ ਕਰੋਗੇ ਤਾਂ ਫਿਰ ਸਾਨੂੰ ਇਹ ਗੱਲ ਸਮਝ ਆਉਂਦੀ ਹੈ ਕਿ ਸੱਤਾ ਤਾਂ ਘਰ ਉਹਦੀ ਸਭ ਤੋਂ ਮੁੱਢਲੀ ਯੂਨਿਟ ਹੈ ਤੇ ਘਰ 'ਚ ਵੀ ਇੱਕ ਪ੍ਰਧਾਨ ਮੰਤਰੀ ਹੈ, ਉਹਦੇ ਕੁਝ ਵਕੀਲ ਹੈ ਤੇ ਉਹਦੀ ਇੱਕ ਪ੍ਰਜਾ ਹੈ। ਤੇ ਉੱਥੇ ਉਹ ਸਟੇਟ ਵੀ ਉਵੇਂ ਹੀ ਕੰਮ ਕਰਦੀ ਹੈ ਜਿਵੇਂ ਤੁਹਾਡੀ ਪੰਜਾਬ ਦੀ ਸਟੇਟ ਕੰਮ ਕਰਦੀ ਹੈ, ਜਿਵੇਂ ਤੁਹਾਡੀ ਸੈਂਟਰ ਦੀ ਸਟੇਟ ਕੰਮ ਕਰਦੀ ਹੈ। ਪਰ ਅਸੀਂ ਇਹਨੂੰ ਕਦੇ ਐਡਰੈਸ ਨਹੀਂ ਕੀਤਾ, ਪੰਜਾਬੀਆਂ ਨੇ ਤਾਂ ਬਿਲਕੁਲ ਹੀ ਨਹੀਂ ਕੀਤਾ, ਕਿਉਂਕਿ ਇਹ ਬਹੁਤ ਮਸਕੂਲਿਨ ਸਟੇਟ ਹੈ। ਪੰਜਾਬ ਜਿੰਨੀ ਮਸਕੂਲਿਨ, ਕਿਉਂਕਿ ਅੰਗਰੇਜ਼ਾਂ ਨੇ ਕਿਹਾ ਵੀ ਇਹ ਤਾਂ ਮਾਰਸ਼ਲ ਕੌਮ ਹੈ, ਤੇ ਇਹ ਮਾਰਸ਼ਲ ਕੌਮ ਫਿਰ ਕਰਦੀ ਕੀ ਹੈ? ਕਿ ਬਾਬਾ ਨਾਨਕ ਕਹਿੰਦਾ ਹੈ ਕਿ ਔਰਤ ਕੇਂਦਰ ਹੈ ਜੀਵਨ ਦਾ। ਪਰ ਤੁਸੀਂ ਪੂਰੀ ਸਾਡੀ ਰਾਜਨੀਤੀ ਦੇਖ ਲਓ, ਤੁਸੀਂ ਸਾਡੀ ਪੂਰੀ ਇੰਟੈਲੈਕਚੁਅਲ ਕਲਾਸ ਦੇਖ ਲਓ, ਆ ਇੱਥੇ ਬੋਲਣ ਵਾਲੇ ਦੇਖ ਲਓ ਜਿਹੜੇ ਸਵੇਰ ਦੇ ਬੋਲੀ ਜਾਂਦੇ ਆ। ਆ ਇੱਕ ਪਤਾ ਨਹੀਂ ਕਿਵੇਂ ਤੁਹਾਨੂੰ ਥਿਆ ਗਈ ਜਿਹਦੇ 'ਚ ਅਸੀਂ ਔਰਤ ਦੀ ਕੋਈ ਗੱਲ ਕਰ ਸਕਦੇ ਆ। ਨਹੀਂ ਤਾਂ ਸਾਡੇ ਕਵੀਸ਼ਰ ਭਾਈ ਤਾਂ ਕੀ ਗਾ ਕੇ ਗਏ ਆ ਕਿ ਇਹਨਾਂ ਤੋਂ ਹੁਣ ਘਰ ਵਾਲੀਆਂ ਡਰਨੋਂ ਹਟ ਗਈਆਂ, ਕਿੰਨਾ ਮਾੜਾ ਸਮਾਂ ਆ ਗਿਆ। ਮੈਂ ਉਹਨਾਂ ਦੀ ਉਹ ਲਾਈਨ ਨੋਟ ਕੀਤੀ ਆ, ਵਹੁਟੀਆਂ ਡਰਨੋਂ ਹਟ ਗਈਆਂ, ਵੀ ਕਿੰਨੇ ਮਾੜਾ ਟਾਈਮ ਆ ਗਿਆ, ਬੰਦੇ ਤੋਂ ਵਹੁਟੀ ਡਰਨੋਂ ਹਟ ਗਈ। ਕਿਉਂ ਡਰਨ ਬਈ? ਹੁਣ ਤੱਕ ਤੁਸੀਂ ਡਰਾਵਾ ਹੀ ਤਾਂ ਦਿੰਦੇ ਰਹੇ ਹੋ। ਤੇ ਜੇ ਸਾਥੀ ਬਣਨਾ, ਕੰਪੇਨੀਅਨ ਬਣਨਾ ਹੈ, ਤੁਸੀਂ ਉਹਨਾਂ ਨੂੰ ਕੰਪੇਨੀਅਨ ਬਣਾਉਣਾ ਹੈ, ਤਾਂ ਫਿਰ ਬਰਾਬਰੀ ਦੇ ਰਿਸ਼ਤੇ ਹੋਣੇ ਚਾਹੀਦੇ ਨੇ। ਅਸੀਂ ਕਿਉਂ ਖੁਸ਼ ਨਹੀਂ? ਪੰਜਾਬ ਇਸ ਕਰਕੇ ਡਿਪਰੈਸ ਨਹੀਂ ਹੈਗਾ ਕਿ ਪੰਜਾਬ ਦੇ ਰਾਜਨੀਤਿਕ ਲੀਡਰਾਂ ਨੇ ਪੰਜਾਬ ਨਾਲ ਕੀ ਕੀਤਾ। ਪੰਜਾਬ ਇਸ ਕਰਕੇ ਨਾ ਖੁਸ਼ ਹੈ ਕਿਉਂਕਿ ਅਸੀਂ ਆਪਣੇ ਰਿਸ਼ਤਿਆਂ 'ਚ ਨਾ ਖੁਸ਼ ਹਾਂ। ਅਸੀਂ ਆਪਣੇ ਰਿਸ਼ਤਿਆਂ 'ਚ ਕਿਉਂ ਨਾ ਖੁਸ਼ ਹਾਂ? ਕਿਉਂਕਿ ਅਸੀਂ ਡੈਮੋਕ੍ਰੈਟਿਕ ਘਰ ਨਹੀਂ ਸਿਰਜ ਸਕੇ, ਅਸੀਂ ਡੈਮੋਕ੍ਰੈਟਿਕ ਰਿਸ਼ਤੇ ਨਹੀਂ ਸਿਰਜ ਸਕੇ। ਅਸੀਂ ਕਹਿੰਦੇ ਆ ਨਾ ਕਿ ਭਾਰਤ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਜਿਹੜੀ ਫੇਲ ਹੋ ਗਈ ਹੈ, ਕਿਉਂਕਿ ਅਸੀਂ ਸੁਭਾਅ ਵਜੋਂ ਡੈਮੋਕ੍ਰੈਟਿਕ ਨਹੀਂ ਹਾਂ, ਸਾਡੇ ਘਰ 'ਚ ਡੈਮੋਕ੍ਰੇਸੀ ਨਹੀਂ ਹੈ। ਸੋ ਮੈਨੂੰ ਲੱਗਦਾ ਸੀ ਕਿ ਮੇਰੇ ਇੱਥੇ ਹੋਣ ਦਾ ਤਾਂ ਹੀ ਫਾਇਦਾ ਹੈ ਜੇ ਮੈਂ ਕੋਈ ਗੱਲ ਉੱਥੋਂ ਕਰ ਸਕਾਂ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਆਈ ਸਾਡੇ ਕੋਲ।
ਕਿਉਂਕਿ ਵਿਮਨ ਦੀ ਵੌਇਸ ਸਾਡੇ ਪ੍ਰਵਚਨਾਂ ਚੋਂ ਗਾਇਬ ਹੈ ਤੇ ਵਿਮਨ ਨਾਲ ਅਸੀਂ ਰਹਿਣਾ ਹੈ। ਪੰਜਾਬੀ ਦਾ ਇੱਕ ਬਹੁਤ ਪਿਆਰਾ ਲੇਖਕ ਹੈ ਸੁਖਪਾਲ, ਕਿਸੇ ਨੇ ਪੜ੍ਹਿਆ ਹੋਵੇ ਤਾਂ। ਉਹ ਇੱਕ ਥਾਂ ਤੇ ਲਿਖਦਾ ਹੈ, ਕਹਿੰਦਾ ਜਦੋਂ ਦੋ ਮੱਲ ਘੁਲਦੇ ਨੇ ਨਾ, ਜਿਹੜਾ ਉੱਤੇ ਹੁੰਦਾ ਜਿਹਨੇ ਦੂਜੇ ਦੀ ਪਿੱਠ ਲਵਾਈ ਹੁੰਦੀ ਆ, ਉਹ ਤਾਂ ਕਹਿੰਦਾ ਜਿਹੜਾ ਥੱਲੇ ਹੁੰਦਾ ਜਿਹਦੀ ਪਿੱਠ ਲੱਗੀ ਆ, ਉਹ ਤਾਂ ਕਿਸੇ ਵੇਲੇ ਸਾਹ ਲੈ ਸਕਦਾ ਵੀ ਮੈਂ ਤਾਂ ਹਾਰਿਆ ਵਿਆ ਹੀ ਆ, ਲੈ ਲਓ ਸਾਹ, ਆਪਾਂ ਤਾਂ ਹਾਰੇ ਆ, ਆਪਣੀ ਤਾਂ ਪਿੱਠ ਲੱਗੀ ਹੋਈ ਆ। ਪਰ ਜਿਹੜਾ ਉੱਤੇ ਹੁੰਦਾ ਉਹਨੂੰ ਨਹੀਂ ਕਦੇ ਸਾਹ ਆਉਂਦਾ, ਕਿਉਂਕਿ ਜਦੋਂ ਹੀ ਉਹਨੇ ਆਪਣਾ ਪਕੜ ਕਮਜ਼ੋਰ ਕੀਤੀ ਤੇ ਉਹਨੂੰ ਪਟਕਾ ਮਿਲ ਜਾਣਾ। ਇਸ ਕਰਕੇ ਬੰਦਾ ਨਹੀਂ ਕਦੇ ਸੌਖਾ ਹੋ ਸਕਦਾ, ਕਿਉਂਕਿ ਭਾਈ ਤੁਸੀਂ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਤੇ ਕਿਸੇ ਨੂੰ ਗੁਲਾਮ ਬਣਾ ਕੇ ਰੱਖਣਾ ਸੌਖਾ ਕੰਮ ਥੋੜੀ ਹੈ। ਸਾਡੇ ਤਾਂ ਰਿਸ਼ਤੇ ਮਾਲਕਾਂ ਤੇ ਗੁਲਾਮੀ ਦੇ ਨੇ, ਤੇ ਉਹਦੇ ਵਿੱਚ ਅਸੀਂ ਕਿਵੇਂ ਖੁਸ਼ ਖੁਸ਼ ਬੱਚੇ ਕਿਵੇਂ ਪੈਦਾ ਹੋ ਸਕਦੇ ਨੇ ਜਿਹੜੇ ਪਿਆਰ ਚੋਂ ਪੈਦਾ ਨਹੀਂ ਹੁੰਦੇ? ਇੱਥੇ 11-11 ਬੱਚੇ ਪੈਦਾ ਕਰਨ ਦੀ ਗੱਲ ਹੋਈ ਹੈ, ਰੱਲਾ ਜੀ ਨੇ ਵੀ ਉਹ ਗੱਲ ਕੀਤੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ 11-11 4-4 ਬੱਚੇ, ਜੇ ਤੁਹਾਡਾ ਇੱਕ ਵੀ ਬੱਚਾ ਭਾਈ ਪਿਆਰ ਚੋਂ ਪੈਦਾ ਨਹੀਂ ਹੋਇਆ ਤੇ ਫਿਰ ਉਸ ਬੱਚੇ ਨੂੰ ਪੈਦਾ ਕਰਨ ਦਾ ਕੋਈ ਮਤਲਬ ਨਹੀਂ ਹੈ। ਫਿਰ ਉਹ 56 ਇੰਚ ਦੀ ਛਾਤੀ ਵਾਲੀ ਰਾਜਨੀਤੀ ਕਰੂਗਾ, ਫਿਰ ਉਹ ਮਾਵਾਂ ਨੂੰ ਰੋਂਦੀਆਂ ਛੱਡ ਕੇ ਵਿਦੇਸ਼ਾਂ 'ਚ ਜਾਊਗਾ, ਕਿਉਂਕਿ ਅਸੀਂ ਪਿਆਰ ਚੋਂ ਬੱਚੇ ਪੈਦਾ ਨਹੀਂ ਕਰਦੇ। ਅਸੀਂ ਤਾਂ ਵੰਸ਼ ਚਲਾਉਣ ਲਈ, ਅਸੀਂ ਤਾਂ ਧੌਂਸ ਚੋਂ ਜਵਾਕ ਜੰਮਦੇ ਹਾਂ, ਤੇ ਧੌਂਸ ਚੋਂ ਜਿੱਥੇ ਬੱਚੇ ਪੈਦਾ ਹੋਣਗੇ ਉਹ ਨਾ ਕਦੇ ਖੁਸ਼ ਹੋ ਸਕਦੇ ਨੇ, ਉਹ ਫਿਰ ਨਸ਼ੇ ਹੀ ਕਰਨਗੇ। ਜਿਹੜਾ ਪਿਆਰ ਚੋਂ ਪੈਦਾ ਹੋਇਆ ਬੱਚਾ ਹੋਊਗਾ ਤੇ ਪਿਆਰ ਚੋਂ ਪਲਿਆ ਬੱਚਾ ਹੋਊਗਾ, ਉਹ ਫਿਰ 56 ਇੰਚ ਦੀ ਛਾਤੀ ਵਾਲੀ ਰਾਜਨੀਤੀ ਨਹੀਂ ਕਰੂਗਾ। ਉਹ ਤਾਂ ਕਿਤੇ ਸ਼ਿਵ ਜਿਉੜਾ ਹੋਊਗਾ, ਕਿਤੇ ਭਗਤ ਸਿੰਘ ਹੋਊਗਾ, ਕਦੇ ਪਾਸ਼ ਹੋਊਗਾ। ਸੋ ਇਸ ਕਰਕੇ ਅਸੀਂ ਆਪਣੀ ਰਾਹ ਤਲਾਸ਼ਣੀ ਹੈ ਤਾਂ ਸਾਨੂੰ ਸਭ ਤੋਂ ਪਹਿਲਾਂ ਆਪਣੇ ਬਹੁਤ ਨੇੜੇ ਦੇਖਣਾ ਪਊਗਾ, ਬਹੁਤ ਨੇੜੇ, ਆਪਣੇ ਅੰਦਰ, ਆਪਣੇ ਅੰਦਰਲੇ ਮੋਦੀ ਨੂੰ ਮਾਰ ਦਿਓ। ਕਿੱਡੀ ਕੁ ਗੱਲ ਆ, ਅਸੀਂ ਤਾਂ ਸੈਂਟਰ ਵਾਲੇ ਮੋਦੀ ਨੂੰ ਵੀ ਹਰਾ ਕੇ ਮੁੜ ਆਏ, ਤੇ ਅੰਦਰਲੇ ਮੋਦੀ ਨਾਲ ਵੀ ਆਪਾਂ ਗੱਲ ਕਰ ਲਈਏ ਕਿਸੇ ਦਿਨ ਬਹਿ ਕੇ ਵੀ ਭਾਈ ਹਾਂ, ਤੂੰ ਕਿੰਨੇ ਕੁ ਕਾਨੂੰਨ ਬਣਾਉਣੇ ਆ ਦੂਜਿਆਂ ਲਈ, ਤੇਰੇ ਘਰੇ ਵੀ ਤੇਰੀ ਇੱਕ ਪ੍ਰਜਾ ਹੈ, ਤੂੰ ਵੀ ਸੱਤਾ ਨਸ਼ੀਨ ਹੈ। ਗ੍ਰਾਮਸ਼ੀ ਇੱਕ ਦੁਨੀਆ ਦਾ ਬਹੁਤ ਵੱਡਾ ਥਿੰਕਰ ਹੋਇਆ, ਉਹ ਕਹਿੰਦਾ ਹੈ ਕਿ ਸਟੇਟ ਇੰਟੀਗ੍ਰੇਟਿਡ ਸਟੇਟ ਹੁੰਦੀ ਆ, ਤੇ ਸਟੇਟ ਉਹ ਹੁੰਦੀ ਆ ਜੋ ਅਸੀਂ ਹੁੰਨੇ ਆ, ਕਿਉਂਕਿ ਇਹ ਸਟੇਟ ਸਾਡੀ ਬਣਾਈ ਹੋਈ ਆ, ਇਹ ਬਾਹਰੋਂ ਨਹੀਂ ਆਈ। ਜੇ ਕੱਲ ਨੂੰ ਮੈਂ ਕੁਰਸੀ ਤੇ ਬਹਿ ਜਾਂ ਤਾਂ ਮੈਂ ਉਹੋ ਜਿਹੀ ਹੀ ਸਟੇਟ ਹੋਊਂਗੀ ਜਿਹੋ ਜਿਹੀ ਸਟੇਟ ਹੈਗੀ ਹੈ, ਕਿਉਂਕਿ ਅਸੀਂ ਬੰਦਾ ਨਹੀਂ ਬਦਲਿਆ, ਬੰਦੇ ਦੀ ਯਾਤਰਾ ਨਹੀਂ ਬਦਲੀ, ਅਸੀਂ ਆਪਣੇ ਨਾਲ ਚਿੰਤਨ ਨਹੀਂ ਕੀਤਾ। ਅਸੀਂ ਬਣਾਏ ਨੇ ਇਹ, ਸਾਡੇ ਚੋਂ ਨੇ।
ਇਸ ਕਰਕੇ ਸਾਡੀ ਯਾਤਰਾ ਹੋਰ ਹੈ, ਅਸੀਂ ਤਾਂ ਗਲਤ ਰਾਹ ਤੇ ਪੈ ਗਏ ਹਾਂ। ਸਾਨੂੰ ਲੱਗਦਾ ਹੈ ਕਿ ਅਸੀਂ ਉੱਪਰੋਂ ਸ਼ੁਰੂ ਕਰਾਂਗੇ। ਆ ਜਾਓ, ਆਪਾਂ ਆਪਣੇ ਘਰ ਤੋਂ, ਆਪਣੇ ਅੰਦਰਲੇ ਤੋਂ, ਆਪਣੇ ਸਵੈ ਤੋਂ ਸ਼ੁਰੂ ਕਰ ਲਈਏ। ਥੋੜੀ ਜਿਹੀ ਗੱਲ ਇੱਥੇ ਹੋਈ ਸੀ, ਰੱਲਾ ਜੀ ਨੇ ਵੈਸੇ ਉਹ ਗੱਲ ਕਰਤੀ ਹੈ, ਭਈਆਂ ਬਾਰੇ ਗੱਲ ਹੋਈ ਤੇ ਬੜੇ ਨੈਗੇਟਿਵ ਢੰਗ ਨਾਲ ਹੋਈ। ਜਦੋਂ ਤਾਂ ਸਾਡੇ ਮੁੰਡੇ ਕੈਨੇਡਾ ਜਾਂਦੇ ਨੇ ਤੇ ਸਾਡੇ ਜਾ ਕੇ ਉੱਥੇ ਮਿਨਿਸਟਰ, ਕੈਬਨਿਟ ਮਿਨਿਸਟਰ ਬਣਦੇ ਨੇ, ਤਾਂ ਅਸੀਂ ਬੜੇ ਜਸ਼ਨ ਮਨਾਉਣੇ ਆ ਕਿ ਦੇਖਿਆ, ਪੰਜਾਬੀਆਂ ਨੇ ਝੰਡੇ ਗੱਡਤੇ ਨੇ। ਭਾਈ, ਅਸੀਂ ਵੀ ਰੋਟੀ ਵਾਸਤੇ ਉੱਥੇ ਗਏ ਆ, ਤੇ ਜੇ ਕੋਈ ਸਾਡੇ ਕੋਲ ਯੂਪੀ ਬਿਹਾਰ ਤੋਂ ਰੋਟੀ ਵਾਸਤੇ ਆਉਂਦਾ, ਧਰਤੀ ਉਹਦੀ ਹੁੰਦੀ ਹੈ ਜਿਹੜਾ ਉੱਥੇ ਕੰਮ ਕਰਦਾ ਹੈ। ਇਸ ਧਰਤੀ ਤੇ ਤੁਸੀਂ ਜੇ ਹਿਸਟਰੀ ਪੜ੍ਹ ਲਓ, ਜੇ ਅਸੀਂ ਸੱਭਿਆਚਾਰ ਪੜ੍ਹ ਲਈਏ, ਮੈਂ ਸੱਭਿਆਚਾਰ ਦੀ ਸਟੂਡੈਂਟ ਆ, ਸੱਭਿਆਚਾਰ ਦਾ ਪੇਪਰ ਪੜ੍ਹਾਉਣੀ ਆ ਐਮਏ ਦੀਆਂ ਕਲਾਸਾਂ ਨੂੰ, ਤੇ ਮੈਂ ਵਿਦਿਆਰਥੀਆਂ ਨੂੰ ਕਹਿਣੀ ਹੁੰਨੀ ਆ ਵੀ ਜੇ ਤੁਸੀਂ ਸੱਭਿਆਚਾਰ ਦਾ ਪੇਪਰ ਪੜ੍ਹ ਲਓਗੇ, ਜੇ ਤੁਸੀਂ ਸੱਭਿਆਚਾਰ ਬਾਰੇ ਜਾਣ ਲਓਗੇ, ਤਾਂ ਤੁਹਾਨੂੰ ਦੁਨੀਆ ਤੇ ਕੋਈ ਆਪਣਾ ਵੈਰੀ ਨਹੀਂ ਲੱਗੂਗਾ। ਉਹ ਕੀ ਕਹਿੰਦਾ ਹੈ, ਸੱਭਿਆਚਾਰ ਕੀ ਕਹਿੰਦਾ ਹੈ ਕਿ ਦੁਨੀਆ ਦੇ ਵਿੱਚ ਪਹਿਲਾ ਮਨੁੱਖ ਅਫਰੀਕਾ 'ਚ ਪੈਦਾ ਹੋਇਆ ਤੇ ਅਸੀਂ ਸਾਰੇ ਉਹਦੇ ਪੂਰਵਜ ਹਾਂ। ਕੋਈ ਧਰਮ ਹੈ, ਕੋਈ ਨਸਲ ਹੈ, ਕੋਈ ਜਾਤ ਹੈ, ਅਸੀਂ ਸਾਰੇ ਉਸ ਅਫਰੀਕਨ ਮੂਲ ਨਿਵਾਸੀ ਦੇ ਬੱਚੇ ਹਾਂ ਤੇ ਸਾਡੇ ਵੱਡ ਵਡੇਰੇ ਇੱਕੋ ਹੀ ਨੇ। ਤੁਸੀਂ ਕਿਸੇ ਧਰਤੀ ਤੇ ਰਹਿੰਦੇ ਹੋਵੋ, ਕਿਸੇ ਧਰਮ ਨੂੰ ਮੰਨਦੇ ਹੋਵੋ, ਕਿਸੇ ਨਸਲ ਦੇ ਹੋਵੋ, ਕਿਸੇ ਜਾਤ ਦੇ ਹੋਵੋ, ਅਸੀਂ ਇੱਕੋ ਮਨੁੱਖ ਦੇ ਬੱਚੇ ਹਾਂ। ਜੇ ਅਸੀਂ ਹਿਸਟਰੀ ਪੜ੍ਹ ਲਾਂਗੇ ਤਾਂ ਸਾਨੂੰ ਇਸ ਗੱਲ ਦੀ ਸਮਝ ਆਊਗੀ ਕਿ ਅਸੀਂ ਸਭ ਇੱਕ ਹਾਂ। ਤੇ ਸਾਡੀ ਬਾਣੀ ਵੀ ਕਹਿੰਦੀ ਹੈ, ਸਾਡੇ ਗੁਰੂ, ਸਾਡੇ ਸੰਤ ਕਹਿੰਦੇ ਨੇ ਏਕਸ ਕੇ ਹਮ ਬਾਰੇ, ਪਰ ਅਸੀਂ ਮੰਨਦੇ ਥੋੜੀ ਆ ਸੰਤਾਂ ਦੀ। ਸੰਤਾਂ ਦੀਆਂ ਅਸੀਂ ਫੋਟੋਆਂ ਲਾਉਣੇ ਆ, ਸਟੇਜਾਂ ਤੇ ਖੜ ਕੇ ਭਾਈਆਂ ਦੇ ਖਿਲਾਫ ਅਸੀਂ ਗਾਲਾਂ ਕੱਢਦੇ ਆ। ਫਿਰ ਇਹੋ ਜਿਹੀਆਂ ਸੰਤਾਂ ਦੀਆਂ ਬਾਣੀਆਂ ਨੂੰ ਨਤਮਸਤਕ ਹੋਣ ਦਾ ਵੀ ਕੀ ਕਾਰਨ ਹੈ? ਸੋ ਇਸ ਕਰਕੇ ਜੇ ਤੁਸੀਂ, ਇਸੇ ਲਈ ਇੱਥੇ ਦਵਿੰਦਰ ਸ਼ੈਫੀ ਕਹਿ ਰਹੇ ਸੀ ਵੀ ਸਾਨੂੰ ਪੜ੍ਹਨਾ ਚਾਹੀਦਾ। ਜੇ ਤੁਸੀਂ ਇਹ ਪੜ੍ਹ ਲਓ ਕਿ ਕਦੋਂ ਕਿਹੜੀ ਨਸਲ ਕਿੱਥੇ ਗਈ, ਕਿੱਥੇ ਹਮਲਾ ਕੀਤਾ, ਕਿੱਥੇ ਦੇ ਲੋਕਾਂ ਦੇ ਕਿਵੇਂ ਵਿਆਹ ਹੋਏ, ਬੱਚੇ ਕਿਵੇਂ ਪੈਦਾ ਹੋਏ। ਹਿੰਦੀ ਦਾ ਇੱਕ ਬਹੁਤ ਵੱਡਾ ਲੇਖਕ ਹੈ ਉਦੇ ਪ੍ਰਕਾਸ਼, ਉਹ ਕਹਿੰਦਾ ਵੀ ਤੁਸੀਂ ਆਪਣੀਆਂ ਚਾਰ ਪੀੜ੍ਹੀਆਂ ਦੀ ਫੋਟੋ ਖਿੱਚ ਲਓ ਇਕੱਠੀਆਂ ਬਿਠਾ ਕੇ। ਕਿਸੇ ਦਾ ਨੱਕ ਮੰਗੋਲਾਂ ਵਰਗਾ ਹੋਊਗਾ, ਕਿਸੇ ਦੀਆਂ ਅੱਖਾਂ ਚੀਨੀਆਂ ਵਰਗੀਆਂ ਹੋਣਗੀਆਂ, ਕੋਈ ਕਿਸੇ ਵਰਗਾ ਹੋਊਗਾ, ਯਾਨੀ ਤੁਹਾਨੂੰ ਇੱਕ ਘਰ 'ਚ ਸਾਰਿਆਂ ਦੇ ਵੰਸ਼ਜ ਮਿਲ ਜਾਣਗੇ। ਕਿਸੇ ਦਾ ਖੂਨ ਕੋਈ ਸ਼ੁੱਧ ਖੂਨ ਨਹੀਂ ਹੈ। ਜੇ ਤੁਸੀਂ ਭਾਸ਼ਾਵਾਂ ਦਾ ਇਤਿਹਾਸ ਪੜ੍ਹ ਲਓ, ਪੰਜਾਬੀ ਸ਼ਬਦ ਹੀ ਅਸੀਂ ਫਾਰਸੀ ਤੋਂ ਲਿਆ ਹੋਇਆ, ਪੰਜ ਆਬ। ਪੰਜਾਬੀ ਸ਼ਬਦ ਵੀ ਪੰਜਾਬੀ ਦਾ ਕੋਈ ਸ਼ੁੱਧ ਸ਼ਬਦ ਨਹੀਂ ਹੈ। ਜੇ ਤੁਸੀਂ ਭਾਸ਼ਾਵਾਂ ਦਾ ਇਤਿਹਾਸ ਪੜ੍ਹ ਲਓਗੇ, ਜੇ ਤੁਸੀਂ ਧਰਮਾਂ ਦਾ ਇਤਿਹਾਸ ਪੜ੍ਹ ਲਓਗੇ, ਤੁਹਾਨੂੰ ਪਤਾ ਲੱਗ ਜੂਗਾ ਕਿ ਇਸ ਦੁਨੀਆ ਤੇ ਕੋਈ ਸ਼ੁੱਧ ਨਾਮ ਦੀ ਕੋਈ ਚੀਜ਼ ਨਹੀਂ ਹੈ, ਨਾ ਕੋਈ ਭਾਸ਼ਾ, ਨਾ ਕੋਈ ਧਰਮ, ਨਾ ਕੋਈ ਨਸਲ, ਨਾ ਕੋਈ ਜਾਤ। ਅਸੀਂ ਸਭ ਇੱਕ ਹਾਂ। ਤੇ ਗੁਰੂ ਗ੍ਰੰਥ ਸਾਹਿਬ ਵੀ ਇਹੀ ਕਹਿੰਦਾ ਹੈ ਕਿ ਅਸੀਂ ਸਭ ਇੱਕ ਹਾਂ।
ਸੋ ਜਿਹੜੀਆਂ ਅਸੀਂ ਤੇਰ ਮੇਰ ਦੀਆਂ ਗੱਲਾਂ ਕਰਦੇ ਹਾਂ, ਉਹ ਸਾਰਾ ਸਾਡੀ ਅਗਿਆਨਤਾ ਚੋਂ ਪੈਦਾ ਹੋਇਆ ਹੋਇਆ। ਸੋ ਮੈਂ ਬਹੁਤ ਅੱਛੀ ਸਪੀਕਰ ਨਹੀਂ ਹਾਂ। Ralla ਜੀ ਨੂੰ ਮੈਂ ਸੁਣ ਰਹੀ ਸੀ ਤੇ ਮੈਨੂੰ ਡਰ ਲੱਗ ਰਿਹਾ ਸੀ ਵੀ ਇਹਨਾਂ ਤੋਂ ਬਾਅਦ ਮੈਂ ਬੋਲਣਾ, ਤੇ ਮੈਂ ਤੁਹਾਨੂੰ ਬਸ ਆਪਣੀ ਇੱਕ ਦੋ ਨਜ਼ਮਾਂ ਸੁਣਾ ਕੇ ਆਪਣੀ ਗੱਲ ਖਤਮ ਕਰਦੀ ਹਾਂ। ਇੱਕ ਨਜ਼ਮ ਹੈ, ਅਸੀਂ ਜੋ ਸੌਂਦੇ ਨਹੀਂ। ਬਚਪਨ ਵਿੱਚ ਕਹਾਣੀ ਸੁਣਨ ਦੀ ਜਿੱਦ ਤੇ ਦਾਦੀ ਮਾਂ ਆਖਦੀ, ਇੱਕ ਸੀ ਰਾਜਾ, ਇੱਕ ਸੀ ਰਾਣੀ, ਦੋਵੇਂ ਮਰ ਗਏ, ਖਤਮ ਕਹਾਣੀ। ਇੱਕ ਸੀ ਰਾਜਾ, ਇੱਕ ਸੀ ਰਾਣੀ, ਦੋਵੇਂ ਮਰ ਗਏ, ਖਤਮ ਕਹਾਣੀ। ਦਾਦੀ ਮਾਂ ਝੂਠ ਤਾਂ ਨਹੀਂ ਬੋਲਦੀ, ਦਾਦੀ ਮਾਂ ਝੂਠ ਤਾਂ ਨਹੀਂ ਬੋਲਦੀ, ਪਰ ਸ਼ਾਇਦ ਉਹ ਜਾਣਦੀ ਨਹੀਂ ਕਿ ਕਹਾਣੀ ਰਾਜੇ ਰਾਣੀ ਦੇ ਮਰਨ ਤੇ ਮੁੱਕਦੀ ਨਹੀਂ, ਅੱਗੇ ਤੁਰਦੀ ਹੈ। ਹੁਣ ਇਹ ਕਹਾਣੀ ਕਿੰਨੀ ਵੀ ਟਿਕੀ ਰਾਤ ਵਿੱਚ ਸੁਣਾਈ ਜਾਵੇ, ਅਸੀਂ ਮਹਿਜ਼ ਹੁੰਗਾਰਾ ਨਹੀਂ ਭਰਾਂਗੇ। ਹੁਣ ਇਹ ਕਹਾਣੀ ਕਿੰਨੀ ਵੀ ਟਿਕੀ ਰਾਤ ਵਿੱਚ ਸੁਣਾਈ ਜਾਵੇ, ਅਸੀਂ ਮਹਿਜ਼ ਹੁੰਗਾਰਾ ਨਹੀਂ ਭਰਾਂਗੇ। ਸਵਾਲ ਕਰਾਂਗੇ, ਦਾਦੀ ਮਾਂ ਨੂੰ ਪੁੱਛਾਂਗੇ, ਕਹਾਣੀ ਰਾਜੇ ਰਾਣੀ ਦੇ ਮਰਨ ਤੇ ਖਤਮ ਕਿਵੇਂ ਹੋਈ? ਤਖਤ ਤੇ ਕੌਣ ਬੈਠਾ? ਰਾਜ ਮੁਕਟ ਦਾ ਕੀ ਬਣਿਆ? ਅਸੀਂ ਸਵਾਲ ਕਰਾਂਗੇ, ਤਖਤ ਤੇ ਕੌਣ ਬੈਠਾ? ਰਾਜ ਮੁਕਟ ਦਾ ਕੀ ਬਣਿਆ? ਪੁੱਛਾਂਗੇ, ਪ੍ਰਜਾ ਰਾਤਾਂ ਨੂੰ ਝੂਠੀਆਂ ਅਧੂਰੀਆਂ ਕਹਾਣੀਆਂ ਸੁਣ ਸੁਣ ਸੌਂਦੀ ਕਿਉਂ ਰਹੀ? ਪੁੱਛਾਂਗੇ, ਪ੍ਰਜਾ ਰਾਤਾਂ ਨੂੰ ਝੂਠੀਆਂ ਅਧੂਰੀਆਂ ਕਹਾਣੀਆਂ ਸੁਣ ਸੁਣ ਸੌਂਦੀ ਕਿਉਂ ਰਹੀ? ਰਾਜੇ ਨੇ ਕਥਾ ਨੂੰ ਵੱਸ ਕਿਵੇਂ ਕੀਤਾ? ਦਾਦੀ ਦੀ ਆਪਣੀ ਕਥਾ ਗੂੰਗੀ ਕਿਉਂ ਰਹੀ? ਬਾਤ ਜਿਸ ਸਬਾਤ ਵਿੱਚ ਪੈਂਦੀ ਰਹੀ, ਉਹ ਬਾਤ ਵਿੱਚੋਂ ਗੈਰ ਹਾਜ਼ਰ ਕਿਉਂ ਰਹੀ? ਬਾਤ ਜਿਸ ਸਬਾਤ ਵਿੱਚ ਪੈਂਦੀ ਰਹੀ, ਉਹ ਬਾਤ ਵਿੱਚੋਂ ਗੈਰ ਹਾਜ਼ਰ ਕਿਉਂ ਰਹੀ? ਅਸੀਂ ਸਵਾਲ ਪੁੱਛਾਂਗੇ ਤੇ ਇਹ ਭੁਲੇਖਾ ਤੋੜ ਦਿਆਂਗੇ ਕਿ ਬੱਚੇ ਬਾਤਾਂ ਸੁਣਦੇ ਸੁਣਦੇ ਸੌਂ ਜਾਂਦੇ ਨੇ, ਕਿ ਬੱਚੇ ਬਾਤਾਂ ਸੁਣਦੇ ਸੁਣਦੇ ਸੌਂ ਜਾਂਦੇ ਨੇ। ਇੱਕ ਆਖਰੀ ਨਜ਼ਮ, ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ। ਇੱਥੇ ਗੱਲ ਹੋਈ ਸੀ ਕਿ ਅੱਜ ਕੱਲ੍ਹ ਕਿਸ ਕਿਸਮ ਦੇ ਸਾਹਿਤਕਾਰ ਨੇ, ਕਿਸ ਕਿਸਮ ਦੇ ਕਵੀ ਹੈ, ਕਿਸ ਕਿਸਮ ਦੀਆਂ ਜੁਗਾੜਬੰਦੀਆਂ ਨੇ। ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਉੱਥੇ ਲੋਕ ਅਸਮਾਨ ਤੋਂ ਤਾਰੇ ਤੋੜਨਾ ਛੱਡ ਦਿੰਦੇ ਨੇ। ਚੰਦ ਮਾਮਾ ਨਹੀਂ ਰਹਿੰਦਾ ਤੇ ਬੱਚੇ ਸੂਰਜ ਨੂੰ ਫੁੱਟਬਾਲ ਬਣਾ ਤਪਦੀਆਂ ਗਲੀਆਂ ਵਿੱਚ ਨਹੀਂ ਖੇਡਦੇ। ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਉੱਥੇ ਲੋਕ ਆਪਣੀ ਮੌਤ ਦੇ ਗੀਤਾਂ ਤੇ ਨੱਚਦੇ, ਸਿਨੇਮਾ ਘਰਾਂ ਵਿੱਚ ਕਲਾ ਦੀ ਮੌਤ ਤੇ ਤਾੜੀਆਂ ਮਾਰਦੇ, ਪੌਪਕੌਰਨ ਖਾ, ਪੈਪਸੀ ਪੀ ਘਰਾਂ ਨੂੰ ਪਰਤ ਆਉਂਦੇ। ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ।
ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਉਸ ਦੀ ਕਥਾ ਬਾਜ਼ਾਰ ਵਿੱਚ ਨਿਲਾਮ ਹੋ ਜਾਂਦੀ। ਮਹਿਫਿਲਾਂ ਵਿੱਚ ਇਤਿਹਾਸ ਦੇ ਲਤੀਫੇ ਤੇ ਤਾੜੀਆਂ ਵੱਜਦੀਆਂ, ਨਾਇਕ ਖਲਨਾਇਕ ਸਭ ਬਦਲ ਦਿੱਤੇ ਜਾਂਦੇ ਤੇ ਬੰਦੇ ਜਿਉਂਦੇ ਪ੍ਰੇਤ ਹੋ ਜਾਂਦੇ। ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਉੱਥੇ ਹਾਕਮ ਬੇਖੌਫ ਹੋ ਜਾਂਦਾ ਹੈ। ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਉੱਥੇ ਹਾਕਮ ਬੇਖੌਫ ਹੋ ਜਾਂਦਾ ਹੈ। ਰੱਬ ਉਸ ਦਾ ਚੁੱਲ੍ਹਾ ਚੌਂਕਾ ਕਰਦਾ ਹੈ ਤੇ ਲੋਕ ਦਰਵਾਜ਼ੇ ਹੀ ਨਹੀਂ, ਮੂੰਹ ਵੀ ਬੰਦ ਰੱਖਦੇ ਨੇ। ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਉੱਥੇ ਹੌਸਲਾ ਵੀ ਛੋਟਾ ਰਹਿ ਜਾਂਦਾ ਹੈ, ਕਲਪਨਾ ਵੀ, ਹਕੀਕਤ ਵੀ ਤੇ ਬੰਦਾ ਵੀ ਵੱਡਾ ਨਹੀਂ ਰਹਿੰਦਾ। ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਜਿਸ ਭਾਸ਼ਾ ਦਾ ਕਵੀ ਛੋਟਾ ਰਹਿ ਜਾਂਦਾ ਹੈ, ਉੱਥੇ ਔਰਤਾਂ ਪਾਗਲ ਹੋ ਜਾਂਦੀਆਂ, ਉੱਥੇ ਔਰਤਾਂ ਪਾਗਲ ਹੋ ਜਾਂਦੀਆਂ। ਸ਼ੁਕਰੀਆ।